تراکم صاحب ہاں جی اج والے کی راستے پر اج دس گھنٹے ٹھیک ہے انی اجو 20 منٹ کھڑ جو بھائی جی کالے موٹر لگا ہوا ہے میں دیکھ اسی جاتے ہوں انشاءاللہ جی خصوصی طور تے اج سن گد ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਐਕਸ਼ਨ ਦੇ ਨਵੀਨਰ ਸੀ ਵੀ ਨੂੰ ਚੋਣ ਦੇ ਨਾਲ ਆਮ ਆਦਮੀ ਪਾਰਟੀ ਜਿਹੜੇ ਦੇਸ਼ ਦੇ ਪੰਜ ਤੋਂ ਜਿਨ੍ਹਾਂ ਨੇ ਦੇਖਿਆ ਸਾਡੇ ਵਰਗੇ ਲੱਖਾਂ ਨੌਜਵਾਨ ਜਿਹੜੇ ਆ ਦੇਸ਼ ਕੇ ਰਾਜਨੀਤਿਕ ਚੇ ਸਰਦਾਰ ਕਿਰਨ ਸਿੰਘ ਬਾਦ ਜੀ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਲੱਖਾਂ ਲੱਖਾਂ ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਨਾਲ ਜੋੜਿਆ ਅਮਰੀਕਾ ਦੇ ਸੰਦੇਵਰ ਦੇ ਨੌਜਵਾਨ ਜਿੱਨੇ ਨੇ ਪਾਰਟੀ ਦੇ ਖਿਲਾਫ ਜਮੀਤ ਕੀਤੀ ਸਰੋ ਨੌਜਵਾਨ ਨੇ ਜਿਹੜਾ ਨੇ ਕਦੇ ਨਹੀਂ ਸੀ ਸਰਪੰਚਦਨ ਜਗਨਾ ਨੇ ਸੁਨੇਹਾ ਦਿੱਤਾ ਨਾਮ ਤੇ ਬਾਬਾ ਲਾਜ਼ਮ ਬਚੂਪੜ ਰਾਜੀਤ ਜੀ ਅੱਜ ਆਜ ਦੇ ਪਾਰਟੀ ਨੇ ਇਹ ਮੰਨ ਵਿੱਚ ਦਿੱਤੇ ਸਰਕਾਰ ਬਣਦੇ ਸਾਰ ਪੰਜਾਬ ਸਟੇਟ ਇਨਰਜ ਸਰਪਰੇਸ਼ਨ ਦੇ ਵਿੱਚ ਮਨਪਤੌਰ ਡਾਇਰੈਕਟਰ ਅਸਤੀ ਜੀ ਬਦਲ ਦਿੱਤੀ ਨਾਲ ਉਸ ਤੋਂ ਬਾਅਦ 2025 ਦੇ ਵਿੱਚ ਐਮਸੀ ਜਿਹੜਾ ਪਟਿਆਲਾ ਸ਼ਹਿਰ ਤੋਂ ਬੁਲਾਇਆ ਟਿਕਟ ਦਿੱਤੀ ਇਸ ਤੋਂ ਲਗਭਗ ਜਿਹੜਾ ਇੱਕ ਲੰਮਾ ਸਮਾਂ 8 ਸਾਲ ਜ਼ਿਲ੍ਹੇ ਦੀ ਪ੍ਰਧਾਨਗੀ ਤਿੰਨ ਟਰਮਾਂ ਦੀ ਸੇਵਾ ਕਰਨੇ ਦਾ ਮਾਣ ਜਿਹੜਾ ਪਾਰਟੀ ਨੇ ਅੱਜ ਮੈਨੂੰ ਬਖਸ਼ਿਆ ਹੈ ਕਿ ਅੱਜ ਪਲਾਨਿੰਗ ਬੋਰਡ ਜਿਹੜਾ ਪਟਿਆਲਾ ਦੇ ਯੋਜਨਾ ਬਣਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੇਰੇ ਮੁੱਢਿਆਂ ਦੇ ਪਈਏ ਸੋ ਸਮੁੱਚੀ ਲੀਡਰਸ਼ਿਪ ਸਾਡੇ ਪ੍ਰਧਾਨ ਜੀ ਅਮਨ अरोड़ा ਜੀ ਸਾਡੇ ਪੰਜਾਬ ਦੇ ਪਰਿਵਾਰੀ ਸ਼੍ਰੀ ਮਨੀਸ਼ ਸੋਧਿਆ ਜੀ ਤੇ ਸਮੁੱਚੀ ਲੀਡਰਸ਼ਿਪ ਦਾ ਸਾਰੇ ਐਮਐਲਏ ਸਹਿਬਾਨ ਸਾਡੇ ਸਾਰੇ ਮੰਤਰੀ ਸਹਿਬਾਨ ਸਾਰੇ ਅੱਜ ਬਲੈਸਿਸ ਦੇ ਕਿ ਗਏ ਨੇ ਕੋ ਨਹੀਂ ਕਿਉਂਕਿ ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਕਾਨੂੰਨੀ ਹਰ ਇੱਕ ਵਾਰਡ ਦੇ ਵਿੱਚ ਨਵੀਆਂ ਸੜਕਾਂ ਨਵੇਂ-ਨਵੇਂ ਜਿਹੜੇ ਪ੍ਰੋਜੈਕਟ ਉਹ ਜਿਹੜੇ ਸ਼ੁਰੂ ਹੋਏ ਪਏ ਨੇ ਐਮਐਲਏ ਸਾਹਿਬ ਮੰਤਰੀ ਸਹਿਬਾਨ ਨੇ ਜਾ ਕੇ ਉਹਨਾਂ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਉਹ ਕਰਨ ਦੇ ਵਿੱਚ ਵਿਅਸਤ ਨੇ ਜਿਹੜੇ ਐਮ.ਐਲ.ਏ ਸਾਥੀ ਆਏ ਉਹਨਾਂ ਦੇ ਰਜਾਈਵੇਂ ਵੀ ਉਹਨਾਂ ਨੇ ਅੱਜ ਦੱਸਿਆ ਕਿ ਜਾ ਕੇ ਉਦਘਾਟਨ ਦੇ ਜਿਹੜੇ ਕੰਮ ਨੇ ਅੱਜ ਪੰਜਾਬ ਜਿਹੜਾ ਉਹ ਤਰੱਕੀ ਦੀ ਰਾਹ ਤੇ ਬੜੇ ਲੰਮੇ ਸਮੇਂ ਬਾਅਦ 20 ਸਾਲ ਬਾਅਦ ਅੱਜ ਗੱਲ ਕਰੀਏ ਕਿ ਇੱਕ ਚੰਗੀ ਸਰਕਾਰ ਆਮ ਆਦਮੀ ਪਾਰਟੀ ਦੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਖਾਏ ਰਸਤਿਆਂ ਤੇ ਇਹ ਸਰਕਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਆਪਣਾ ਹੰਦ ਜਿਹੜਾ ਅੱਜ ਕੰਮ ਕਰ ਰਹੀ ਹੈ ਤੇ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਤੁਸੀਂ ਦੇਖੋ ਕਿ ਪਿਛਲੇ 20 ਸਾਲ ਦੇ ਵਿੱਚ ਜਿਹੜਾ ਨਸ਼ੇ ਦਾ ਬਹੁਤ ਵੱਡਾ ਇੱਕ ਜਾਲ ਪੂਰੇ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਜਿਹੜਾ ਉਹ ਪਣਤੇ ਉਹਨਾਂ ਦੀ ਸਰਕਾਰਾਂ ਦੇ ਦੌਰਾਨ ਅੱਜ ਯੁੱਧ ਨਸ਼ੇ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਛੇੜਿਆ ਹੋਇਆ ਇਹ ਮੁਹਿੰਮ ਹਰ ਇੱਕ ਪਿੰਡ ਹਰ ਇੱਕ ਗਲੀ ਦੇ ਵਿੱਚ ਜਿਹੜੀ ਚੱਲ ਰਹੀ ਹੈ ਨਸ਼ੇ ਦਾ ਜਿਹੜਾ ਲੱਕ ਪਿਛਲੀਆਂ ਸਰਕਾਰਾਂ ਦੇ ਆਗੂਆਂ ਨੇ ਕਿਹਾ ਸੀ ਕਿ ਅਸੀਂ ਤੋੜਾਂਗੇ ਉਹਨਾਂ ਤੋਂ ਤਾਂ ਟੁੱਟਿਆ ਨਹੀਂ ਸਰਦਾਰ ਭਗਵਾਨ ਸਿੰਘ ਮਾਨ ਜੀ ਨੇ ਲੱਕ ਵੀ ਤੋੜ ਤਾ ਤੇ ਜੜੋ ਕਦਮ ਕਰਨ ਦਾ ਜਿਹੜਾ ਪ੍ਰਯਾਸ ਹੈ ਉਹ ਇਕੱਲੇ ਕਾਗਜ਼ਾਂ ਦੇ ਵਿੱਚ ਨਹੀਂ ਇਹਨੂੰ ਜ਼ਮੀਨੀ ਹਕੀਕਤ ਤੇ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਵਾਰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਤੇ ਵਾਰਡ ਡਿਫੈਂਸ ਕਮੇਟੀ ਦੇ ਨਾਂ ਤੋਂ ਜਿਹੜਾ ਬਣਾਇਆ ਇਹ ਇੱਕ ਗੱਲ ਸਾਫ਼ ਹੈ